ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਜਸਪਾਲ ਸਿੰਘ ਸਿੱਧੂ ਹਨ। ਉਹਨਾਂ ਨਾਲ ਗੱਲ ਕਰਾਂਗੇ ਦੋ ਤਿੰਨ ਅਹਿਮ ਮਾਮਲਿਆਂ ਬਾਰੇ। ਇੱਕ ਤਾਂ ਹੈਗਾ ਵੀ ਕੇਂਦਰ ਸਰਕਾਰ ਦੇ ਜਿਹੜਾ ਰਾਜਸਥਾਨ ਨੂੰ ਵੀ ਲਿਖੀ ਹੋਏਗੀ ਤੇ Himachal pradesh ਨੂੰ ਵੀ, ਉਹਦੇ ਵਿੱਚ ਇਹ ਗੱਲ ਕਹੀ ਗਈ ਕਿ ਜਿਹੜੇ ਰਾਜਸਥਾਨ ਅਤੇ Himachal pradesh ਨੂੰ ਕਿਉਂ ਨਾ BBMB 'ਚ ਪੱਕਾ ਮੈਂਬਰ ਬਣਾ ਦਿੱਤਾ ਜਾਵੇ। ਇਹ ਸਿੱਧਾ ਸਿੱਧਾ ਪੰਜਾਬ ਦੇ ਜਿਹੜੇ ਹੱਕਾਂ ਉਹਨਾਂ ਦੇ ਉੱਪਰ ਜਿਹੜਾ ਮਤਲਬ ਇੱਕ ਤਰੀਕੇ ਨਾਲ ਡਾਕਾ ਹੀ ਕਿਹਾ ਜਾ ਸਕਦਾ, ਮਤਲਬ ਇਹ ਸਿੱਧੀ ਨੰਗੀ ਚਿੱਟੀ ਪੰਜਾਬ ਦੇ ਅਧਿਕਾਰਾਂ ਦੀ ਉਲੰਘਣਾ ਹੈਗੀ ਹੈ ਤੇ ਇਹਦੀ ਤਿਆਰੀ ਜਿਹੜੀ ਕੀਤੀ ਜਾ ਰਹੀ ਹੈ। ਤੇ ਇਹ ਚਿੱਠੀ ਲਿਖਣ ਦਾ ਮਤਲਬ ਹੀ ਇਹੀ ਹੈ ਵੀ ਪੰਜਾਬ ਦੋ ਮੈਂਬਰ ਹੋਰ ਬਣ ਜਾਣਗੇ ਤੇ ਫਿਰ ਤਿੰਨ ਮੈਂਬਰ ਜਿਹੜੇ ਦੂਜੇ ਹੋ ਜਾਣਗੇ, ਪੰਜਾਬ ਇਕੱਲਾ ਰਹਿ ਜਾਏਗਾ। ਪਹਿਲਾਂ BBMB ਦੀ ਸੁਰੱਖਿਆ ਨੂੰ ਲੈ ਕੇ ਵੀ ਕੇਂਦਰ ਸਰਕਾਰ ਨੇ CISF ਲਾ ਦਿੱਤੀ ਹੈ। ਸੋ ਇਹ ਮਾਮਲਾ ਜਿਹੜਾ ਵੱਡੇ ਪੱਧਰ ਤੇ ਉੱਠੇਗਾ। ਇਸ ਤੋਂ ਬਾਅਦ ਭਾਵੇਂ ਪੰਜਾਬ ਦੇ ਜਿਹੜੇ ਵਿੱਤ ਮੰਤਰੀ ਆ ਉਹਨੇ ਇਸ ਫੈਸਲੇ ਦਾ ਜਿਹੜਾ ਡਟ ਕੇ ਵਿਰੋਧ ਕੀਤਾ, ਮੁੱਖ ਮੰਤਰੀ ਜਿਹੜੇ ਉਹ ਸੂਬੇ 'ਚ ਨਹੀਂ, ਉਹ ਆਪਣੇ ਬੈਂਗਲੌਰ ਗਏ ਹੋਏ ਆ, ਉਹ ਜਦੋਂ ਆਉਣਗੇ ਉਸ ਤੋਂ ਬਾਅਦ ਪਤਾ ਲੱਗੇਗਾ ਉਹ ਇਹਦੇ ਤੇ ਕੀ ਸਟੈਂਡ ਲੈਂਦੇ ਆ। ਦੂਜਾ ਮਸਲਾ ਹੈਗਾ ਜਿਹੜੇ ADGP Haryana ਤੋਂ, ਜਿਨ੍ਹਾਂ ਨੇ ਪਿਛਲੇ ਦਿਨੀ ਜਿਹੜਾ ਆਪਣੇ ਆਪ ਨੂੰ ਖੁਦਕੁਸ਼ੀ ਕਰ ਲਈ ਸੀਗੀ, ਉਹਨਾਂ ਦਾ ਮਾਮਲਾ ਜਿਹੜਾ ਉਲਝਦਾ ਜਾ ਰਿਹਾ ਹੈਗਾ। ਅੱਜ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਵੀ ਆਏ ਸੀਗੇ ਤੇ ਦੂਜੇ ਪਾਸੇ ਜਿਹੜੇ ਆ ਕੇਂਦਰੀ ਮੰਤਰੀ ਜਿਹੜੇ ਫੂਡ ਸਪਲਾਈ ਮੰਤਰੀ ਨੇ ਚਿਰਾਗ ਪਾਸਵਾਨ ਵੀ ਚੰਡੀਗੜ੍ਹ ਪਹੁੰਚੇ ਸੀ। ਉਹਨਾਂ ਤੋਂ ਇਲਾਵਾ ਹੋਰ ਵੀ ਜਿਹੜੇ ਵਾਈ ਪੂਰਨ ਕੁਮਾਰ ਦੇ ਪਰਿਵਾਰ ਨੂੰ ਮਿਲੇ ਹੈ। ਸੋ ਇਹ ਮਾਮਲਾ ਜਿਹੜਾ ਇੱਕ ਜਿਹੜੀ ਹੈ ASI Sandeep Kumar ਦੇ ਵੱਲੋਂ ਖੁਦਕੁਸ਼ੀ ਕਰ ਲੈਣ ਨਾਲ ਤੇ ਇੱਕ 4 ਸਫ਼ਿਆਂ ਦਾ ਇੱਕ ਨੋਟ ਲਿਖਣ ਨਾਲ, ਖੁਦਕੁਸ਼ੀ ਨੋਟ ਲਿਖਣ ਨਾਲ ਤੇ ਵੀਡੀਓ ਬਕਾਇਦਾ ਬਣਾਉਣ ਨਾਲ ਮਾਮਲਾ ਲੱਗਦਾ ਕਿਸੇ ਕਿਨਾਰੇ ਲੱਗਣ ਦੀ ਥਾਂ ਤੇ ਹੋਰ ਉਲਝਣ ਵਾਲੇ ਪਾਸੇ ਨੂੰ ਜਾ ਰਿਹਾ। ਪਹਿਲਾਂ ਜਸਪਾਲ ਜੀ, BBMB ਦਾ ਮਾਮਲਾ ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਤੇ, ਇਸ ਮੁੱਦੇ ਦੇ ਉੱਪਰ? BBMB ਦਾ ਮਾਮਲਾ ਜਿਹੜਾ BBMB ਇੱਕ ਤਰੀਕੇ ਨਾਲ ਪੰਜਾਬ ਦੇ ਹੱਥੋਂ ਨਿਕਲਦਾ ਜਾ ਰਿਹਾ। ਜੇ ਇਹ ਫੈਸਲਾ ਲਾਗੂ ਹੋ ਗਿਆ ਤਾਂ ਪੰਜਾਬ ਜਿਹੜਾ ਉਹ ਘੱਟ ਗਿਣਤੀ 'ਚ ਰਹਿ ਜਾਏਗਾ ਤੇ ਫੈਸਲੇ ਜਿਹੜੇ ਆ ਜਿਹੜੇ ਕੇਂਦਰ ਸਰਕਾਰ ਆ ਜਾਂ ਦੂਜੇ ਸੂਬੇ ਉਹਨਾਂ ਦੀ ਮਰਜ਼ੀ ਨਾਲ ਹੋਣ ਲੱਗਣਗੇ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਵੇਖੋ, ਪਹਿਲੀ ਗੱਲ ਤਾਂ ਇਹ ਵੀ ਪੰਜਾਬ ਤੋਂ ਜਿਵੇਂ ਉਹਦੀ ਚੰਡੀਗੜ੍ਹ ਉਹਦੇ ਲਈ ਬਣਿਆ ਸੀਗਾ ਤੇ ਚੰਡੀਗੜ੍ਹ ਦੀ ਰਾਜਧਾਨੀ ਸੀ, ਪੰਜਾਬ ਤੋਂ ਖੋਹੀ ਗਈ ਆ, ਯੂਨੀਅਨ ਟੈਰੀਟਰੀ ਬਣਾਤੀ। ਉਸੇ ਤਰੀਕੇ ਨਾਲ ਭਾਖੜਾ ਡੈਮ ਪੰਜਾਬ ਦਾ ਹੀ ਵੱਡੀ ਕੰਟਰੀਬਿਊਸ਼ਨ ਹੈ, ਇਹਨਾਂ ਨੇ ਬਣਾਇਆ ਸੀ ਸਾਰਾ, ਇਹਨਾਂ ਨੇ ਉਦੋਂ ਕੰਪਨਸੇਸ਼ਨ ਵਗੈਰਾ ਸਭ ਦਿੱਤੇ ਤੇ ਸਾਰਾ ਕੁਝ ਕੀਤਾ ਤੇ ਉਹ ਉਸ ਨੂੰ ਹੁਣ ਟੋਟਲ ਉਹਦੇ ਤੋਂ ਕੰਟਰੋਲ ਲੈ ਲਿਆ ਤੇ ਇਹਦਾ ਸੈਂਟਰਲ ਕੰਟਰੋਲ ਬਣਾਤਾ। ਦੋਨੋਂ ਚੀਜ਼ਾਂ ਹੀ ਮਤਲਬ ਕਿ ਇਹ ਤੋਂ ਖੋਹ ਲਈਆਂ ਗਈਆਂ। ਅੱਛਾ, ਹੁਣ ਸੀਗਾ ਫੇਰ ਜਿਹੜਾ ਡੈਮ ਹੈ, ਭਾਖੜਾ ਡੈਮ ਹੈ, ਉਹਦੇ ਡੈਮ, ਹਰੇਕ ਡੈਮ ਦੇ, ਭਾਖੜਾ ਡੈਮ ਦੇ ਵੀ ਸਾਰੇ BBM ਦੇ ਇਹਦੇ ਤਿੰਨ ਪਰਪਜ਼ ਹੁੰਦੇ ਆ। ਇੱਕ ਪਰਪਜ਼ ਹੁੰਦਾ ਵੀ ਤੁਸੀਂ ਪਾਣੀ ਸਟੋਰ ਕਰਨਾ ਤਾਂ ਕਿ ਰੈਗੂਲਰ ਨਹਿਰਾਂ 'ਚ ਛੱਡਿਆ ਜਾ ਸਕੇ। ਤੇ ਦੂਸਰਾ ਹੁੰਦਾ ਹੈ ਪਾਵਰ ਜਨਰੇਟ ਕਰਨਾ। ਪਾਣੀ ਇਕੱਠਾ ਹੋਊਗਾ ਤਾਂ ਫਿਰ ਉਹਦੇ ਤੋਂ ਲਗਾਤਾਰ ਤੁਸੀਂ ਪਾਵਰ, ਹਾਈਡਰੋ ਪਾਵਰ ਜਨਰੇਟ ਕਰ ਸਕਦੇ ਹੋ। ਤੀਸਰਾ ਪਰਪਜ਼ ਇਹ ਹੁੰਦਾ ਵੀ ਫਲੱਡ ਰੋਕਣੇ, ਫਲੱਡ ਨੂੰ ਇੱਕੋ ਦਮ ਜਦੋਂ ਬਾਰਿਸ਼ ਆਉਂਦੀ ਹੈ ਤੇ ਸਾਰਾ ਪਾਣੀ ਫਲੱਡ ਨਾਲ ਥੱਲੇ ਆ ਜਾਣ ਤੇ ਫਲੱਡ ਰੋਕਣੇ, ਜਿਹੜਾ ਉਹਨਾਂ ਦੀ ਫਲੱਡ ਪ੍ਰੀਵੈਂਸ਼ਨ ਜਿਹਨੂੰ ਕਹਿੰਦੇ ਆ, ਉਹ ਸਾਰਾ ਕੰਮ ਇਹਨਾਂ ਦਾ ਤੀਜਾ ਹੁੰਦਾ। ਪਰ ਹੁਣ ਤੁਸੀਂ ਦੇਖੋ ਇਹਦੇ 'ਚ ਕੀ ਹੈ ਵੀ ਇਹਨਾਂ ਨੇ ਜਿਹੜਾ ਪ੍ਰੀਵੈਂਸ਼ਨ ਵਾਲਾ ਕੰਮ ਆ ਉਹ ਰੈਗੂਲਰ ਤੁਸੀਂ ਪੰਜਾਬ ਦਾ ਧਿਆਨ ਰੱਖ ਕੇ, ਪੰਜਾਬ ਦੇ ਏਰੀਏ ਦਾ ਧਿਆਨ ਰੱਖ ਕੇ ਤੁਸੀਂ ਜੇ ਛੱਡੋਗੇ ਜਾਂ ਪਾਣੀ ਸਟੋਰ ਕਰੋਗੇ ਤੇ ਫਿਰ ਤੁਸੀਂ ਜਦੋਂ ਵੀ ਕਿਤੇ ਟੁੱਟ ਨਾ ਜਾਵੇ ਡੈਮ, ਡੈਮ ਦਾ ਨੁਕਸਾਨ ਨਾ ਹੋ ਜੇ, ਤਾਂ ਫਿਰ ਤੁਸੀਂ ਉਦੋਂ ਜਾ ਕੇ ਪਾਣੀ ਇੱਕੋ ਦਮ ਛੱਡ ਦਿਓਗੇ ਤਾਂ ਥੱਲੇ ਫਲੱਡ ਆ ਜਾਂਦੇ ਆ ਪੰਜਾਬ 'ਚ। ਪੰਜਾਬ ਦੇ ਜੇ ਡੈਮ ਹੈ ਜਿਹੜੇ ਜਿਸ ਪਰਪਜ਼ ਲਈ ਬਣੇ ਆ, ਤੇ ਡੈਮ ਪੰਜਾਬ ਦੇ ਲਈ ਫਲੱਡ ਲਿਆਉਣ ਦਾ ਜੇ ਕਾਰਨ ਬਣ ਜਾਣ ਤਾਂ ਪੰਜਾਬ, ਇਸ ਕਰਕੇ ਪੰਜਾਬ ਨੂੰ ਮੇਨ ਗੱਲ ਇਹ ਹੈ ਪੰਜਾਬ ਰੈਗੂਲੇਟ ਕਰੇ। ਪੰਜਾਬ ਤੋਂ ਤੁਸੀਂ ਉਹ ਇਹ ਕਰ ਸਕਦੇ ਹੋ ਵੀ ਰੈਗੂਲੇਟ ਪੰਜਾਬ ਪਾਣੀ ਨੂੰ ਕਰੇ, ਇਹਨਾਂ ਨੂੰ ਕਿੰਨਾ ਪਾਣੀ ਹੈ, ਕਿਵੇਂ ਛੱਡਣਾ, ਕੀ ਗੱਲਬਾਤ ਹੈ। ਪੰਜਾਬ ਦੀ ਕੋਈ ਸੇ ਨਾ ਹੋਵੇ ਤਾਂ ਫਿਰ ਜਿਹੜਾ ਪਰਪਜ਼ ਹੈ ਵੱਡਾ, ਮੇਨ ਪਰਪਜ਼ ਹੈ ਜਿਹੜਾ ਫਲੱਡ ਦਾ ਤੇ ਕੋਲ ਉਹ ਤਾਂ ਸਾਰਾ ਖਤਮ ਹੋ ਜੂ ਸਾਰਾ। ਫਿਰ ਇਸ ਕਰਕੇ ਇਹ ਪੰਜਾਬ ਲਈ ਜਿਹੜੇ ਜਿੱਥੇ ਜਦੋਂ ਨੁਕਸਾਨ ਹੁੰਦਾ ਪੰਜਾਬ ਦਾ, ਇਹੀ ਪਾਣੀ ਤੇ ਤੇਜ਼ੀ ਨਾਲ ਛੱਡਿਆ ਜਾਂ ਅਨਰੈਗੂਲੇਟਡ ਤਰੀਕੇ ਨਾਲ ਛੱਡਿਆ, ਨੁਕਸਾਨ ਕਰਦਾ, ਪੰਜਾਬ ਦਾ ਹੀ ਕਰਦਾ, ਤੇ ਉਹਦਾ ਫਾਇਦਾ ਦੂਜੀਆਂ ਸਟੇਟਾਂ ਲੈ ਰਹੀਆਂ। ਰੈਗੂਲਰਲੀ ਰਾਜਸਥਾਨ ਦਾ ਕੋਈ ਫਲੱਡ ਨਹੀਂ ਆਉਂਦਾ, ਕੁਛ ਨਹੀਂ ਆਉਂਦਾ, ਤੇ ਰਾਜਸਥਾਨ ਨੂੰ ਉਹ ਫਾਇਦਾ ਲੈ ਰਿਹਾ, ਰੈਗੂਲਰ ਪਾਣੀ ਲੈ ਰਿਹਾ। ਤੇ ਫਿਰ ਤੁਸੀਂ ਜਦੋਂ ਇਹਨਾਂ ਨੂੰ ਦੋਨਾਂ ਨੂੰ ਮੈਂਬਰ ਬਣਾਉਣ ਦੀ ਗੱਲ ਕਰਦੇ ਹੋ, ਨਾਨ ਰਿਪੇਰੀਅਨ ਨੂੰ ਮੈਂਬਰ ਕਿਵੇਂ ਬਣਾਓਗੇ ਜੀ ਤੁਸੀਂ? ਤੁਸੀਂ ਬਿਲਕੁਲ ਪੱਕਾ ਠੱਪਾ ਹੀ ਲਾ ਰਹੇ ਹੋ ਵੀ ਇਹ ਨਾਨ ਰਿਪੇਰੀਅਨ ਨਹੀਂ ਜੀ, ਹਿੱਸੇਦਾਰ ਸਾਰਾ ਮੁੱਢ ਤੋਂ ਹੀ ਹੈ ਜੀ, ਸਾਰੇ ਡੈਮ ਤੋਂ ਹਿੱਸੇਦਾਰੀ ਬਣਾ ਰਹੇ ਹੋ ਤੁਸੀਂ। ਜਿਹੜਾ ਕਿ ਰਾਜਸਥਾਨ ਕਨਾਲ ਦੇ ਵਿੱਚ ਜਿਹੜੀ ਇੰਦਰਾ ਕਨਾਲ ਹੈ ਉਹਦੇ ਵਿੱਚ ਜਾਂ ਪਾਣੀ ਦੀ ਉਹ ਹੋਰ ਠੱਪਾ ਲਾਉਣਾ ਵੀ ਇਸ ਦੇ ਉੱਤੇ ਪਾਣੀ ਇਹਦਾ ਪੂਰਾ ਵੱਡਾ ਹੱਕ ਹੈ। ਇਸ ਕਰਕੇ ਇਹ ਸਰਕਾਰ ਦਾ ਸਰਾਸਰ ਧੱਕਾ ਹੈ। ਜੇ ਉਹਨੇ ਪਹਿਲਾਂ ਐਕਟ ਵੀ ਕੀਤਾ ਜਿਹੜਾ ਕਿ ਪੰਜਾਬ ਨੇ ਵਿਰੋਧ ਕਰਨਾ ਚਾਹੀਦਾ ਸੀ, ਉਸ ਤਰੀਕੇ ਨਾਲ ਵਿਰੋਧ ਨਹੀਂ ਕੀਤਾ। ਉਹ ਸੀਗਾ ਵੀ ਤੁਸੀਂ ਜਿਹੜਾ ਡੈਮ ਸੇਫਟੀ ਐਕਟ ਹੈ ਉਹ ਪਾਸ ਕਰਕੇ ਸੈਂਟਰ ਨੇ ਇਹ ਡੈਮ ਦੀ ਸੇਫਟੀ ਦੇ ਕਲਾਜ ਥੱਲੇ ਆਪਦੇ ਥੱਲੇ ਕੰਟਰੋਲ ਲੈ ਲਿਆ। ਅੱਛਾ, ਭਗਵੰਤ ਮਾਨ ਦੀ ਸਰਕਾਰ ਦੇ ਦਿਨਾਂ ਵਿੱਚ ਤਾਂ ਬਹੁਤ ਵੱਡਾ ਨੁਕਸਾਨ ਹੋਇਆ। ਨੁਕਸਾਨ ਇਸ ਕਰਕੇ ਬਹੁਤਾ ਹੋਇਆ ਵੀ ਤੁਸੀਂ ਪਹਿਲਾਂ ਪੰਜਾਬ ਦੀ ਪੁਲਿਸ ਲੱਗੀ ਹੋਈ ਸੀ, ਪੰਜਾਬ ਪੈਸੇ ਵੀ ਦਿੰਦਾ ਸੀ 40% ਉੱਥੇ ਤਨਖਾਹਾਂ ਵਗੈਰਾ, ਤੇ ਇਹਦਾ ਕੰਟਰੋਲ ਵੀ ਹੁੰਦਾ ਸੀ। ਤੇ ਹੁਣ ਤੁਸੀਂ CISF ਲਾਤੀ।
ਤੇ ਹੁਣ ਤੁਸੀਂ ਉਦੋਂ ਪੰਜਾਬ ਦੀ ਫੋਰਸ ਨੂੰ ਵਿਡਰਾ ਕਰ ਲਿਆ ਤੇ ਵੱਡਾ ਰੌਲਾ, ਨਾਟਕਬਾਜ਼ੀ ਬਹੁਤ ਇਹਨੇ ਕੀਤੀ ਭਗਵੰਤ ਮਾਨ ਨੇ। ਮੈਂ ਉੱਥੇ ਜਾ ਕੇ ਬੈਠ ਗਏ, ਕੋਈ ਇਹਨੂੰ ਛੇੜ ਕੇ ਦਿਖਾਵੇ, ਕੋਈ ਕਰਕੇ ਦਿਖਾਵੇ। ਨੰਗਲ ਵਿੱਚ, ਉਹ ਨੰਗਲ ਪੰਜਾਬ ਦਾ ਹਿੱਸਾ, ਉੱਥੇ ਜਾ ਕੇ ਇਹ ਡੈਮ ਦਾ ਕੰਟਰੋਲ ਹੈ, ਉਸ ਕੰਟਰੋਲ ਤੋਂ ਜੋ ਪੰਜਾਬ ਨੂੰ ਦੀ ਪੁਲਿਸ ਨੂੰ ਵਿਡਰਾ ਕਰ ਲਿਆ ਤੇ CISF ਲਾਤੀ। ਇਹ ਤਾਂ ਹੱਦ ਹੀ ਲੈਤੀ ਸਾਰੀ ਇੱਕ ਤਰ੍ਹਾਂ ਦਾ। ਪੰਜਾਬ ਨੂੰ ਵੀ ਇਹ ਇਹਨਾਂ ਦੀ ਜੇ ਚੱਲੇ ਤਾਂ ਪੰਜਾਬ ਨੂੰ ਤੋੜ ਕੇ ਇਹ ਜਿਵੇਂ ਜੰਮੂ ਕਸ਼ਮੀਰ ਨੂੰ ਤੋੜਿਆ ਸੀ, ਸ਼ਾਇਦ ਇਹ ਯੂਨੀਅਨ ਟੈਰੀਟਰੀ ਬਣਾ ਦੇਣੇ। ਇੱਧਰ ਨੂੰ ਵੱਧ ਰਹੇ ਆ ਜਿਹੜੀਆਂ ਸਾਡੀਆਂ ਪਾਰਟੀਆਂ ਕੋਈ ਰੋਕਦੀਆਂ ਨਹੀਂ, ਕੋਈ ਧਰਨੇ ਨਹੀਂ ਦਿੰਦੇ। ਚਲੋ ਰੂਲਿੰਗ ਪਾਰਟੀ ਦੇ ਤਾਂ ਆਪਦੇ ਇੰਟਰਸਟ ਨੇ, ਆਪਦੀ ਚੀਫ ਮਿਨਿਸਟਰਸ਼ਿਪ ਬਚਾਉਣੀ ਹੈ ਭਗਵੰਤ ਮਾਨ ਨੇ, ਤੇ ਦੂਜੀਆਂ ਪਾਰਟੀਆਂ ਨੂੰ ਕੀ ਸੀ ਉਹ ਇਸ ਗੱਲ ਉੱਤੇ ਧਰਨੇ ਦਿੰਦੇ? ਨਹੀਂ ਦਿੱਤੇ ਕਿਸੇ ਨੇ, ਅਕਾਲੀ ਦਲ ਨੇ ਦਿੱਤੇ ਵੱਡੇ ਕੋਈ ਧਰਨੇ, ਸਟੇਟਮੈਂਟ ਦੇ ਛੱਡਦੇ ਇੱਕ, ਨਾ ਕਾਂਗਰਸ ਨੇ ਦਿੱਤੇ ਮੇਨ। ਤੇ ਉਹ ਸੋ ਇਸ ਕਰਕੇ ਕੁਛ ਵੀ ਕੋਈ ਇਹ ਸਟਰੀਟ ਤੇ ਜਾਣਾ, ਬਾਹਰ ਨਿਕਲ ਕੇ ਲੜਾਈ ਕਰਨਾ, ਤੇ ਉਹ ਤਾਂ ਜਾਣਦੇ ਹੀ ਨਹੀਂ। ਜਿਹੜੇ ਡੈਮੋਕ੍ਰੈਟਿਕ ਹੱਕਾਂ ਲਈ ਲੜਨਾ, ਡੈਮੋਕ੍ਰੈਟਿਕ ਤਰੀਕੇ ਨਾਲ ਲੜਨਾ, ਉਹਦੇ ਲਈ ਸਟਰਗਲ ਕਰਨੀ ਹੈ, ਉਹ ਨਹੀਂ ਕੀਤੀ, ਕਿਸੇ ਪਾਰਟੀ ਨੇ ਨਹੀਂ ਕੀਤੀ। ਇਹ ਸਾਰੇ ਵੋਟਾਂ ਦੇ ਜੋੜ ਤੋੜ ਵਾਲੀਆਂ ਪਾਰਟੀਆਂ ਸਾਰੀਆਂ। ਅਕਾਲੀ ਦਲ ਤਾਂ ਕਲੇਮ ਕਰਦਾ ਵੀ ਉਹਦਾ ਰਿਵਾਈਵਲ, ਉਹਦਾ ਪੁਨਰ ਸਰਜੀਤ ਕਿਵੇਂ ਹੋਵੇ, ਕੋਈ ਗੱਲ ਕੁਛ ਕਰਦੇ ਤਾਂ ਹੈ ਨਹੀਂ। ਉਹ ਸਾਰਾ ਕੁਝ ਕੀਤਾ ਸੀ ਪਹਿਲਾਂ, ਉਹਦੇ ਕਰਕੇ ਚੱਲ ਗਿਆ ਉਹਦਾ ਕੰਮ। ਤੋ ਇਸ ਕਰਕੇ ਬਹੁਤ ਵੱਡਾ ਇਹ ਗਲਤ ਕੰਮ ਹੋ ਗਿਆ ਸਾਰਾ, ਜਿਹਦੇ ਬਾਰੇ ਪੋਲੀਟੀਕਲ ਪਾਰਟੀਆਂ ਵੀ ਜ਼ਿੰਮੇਵਾਰ ਹੈ, ਕਿਸੇ ਲੈਵਲ ਤੇ ਪ੍ਰੋਟੈਸਟ ਨਹੀਂ ਕਰ ਰਹੀਆਂ। ਹਾਂਜੀ।
ਦੇਖੋ, ਇਹਦੇ ਤੇ ਬਿਆਨਬਾਜ਼ੀ ਤਾਂ ਸੁਖਬੀਰ ਬਾਦਲ ਨੇ ਵੀ ਕੀਤੀ ਹੈ, ਬਿਆਨਬਾਜ਼ੀ ਜਿਹੜੀ ਹੈ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਹੋਣਾਂ ਨੇ ਵੀ ਕੀਤੀ ਹੈ। ਤੇ ਇਹ ਬਿਆਨਬਾਜ਼ੀ ਨਾਲ ਮੇਰਾ ਖਿਆਲ ਮਾਮਲਾ ਹੱਲ ਨਹੀਂ ਹੋਣ ਵਾਲਾ। ਜਿਹੜਾ ਪੱਤਰ ਹੈ, ਪਹਿਲਾਂ ਤਾਂ ਇਹ ਸੀਗਾ ਵੀ ਸਮਝਿਆ ਜਾਂਦਾ ਵੀ ਸਿੰਚਾਈ ਮਹਿਕਮੇ ਨੇ ਪੱਤਰ ਵੀ ਜਿਹੜਾ ਬਿਜਲੀ ਮਹਿਕਮੇ ਨੇ ਕੇਂਦਰ ਸਰਕਾਰ ਦੇ ਨੇ ਉਹਨੇ ਲਿਖਿਆ, ਜਿਨ੍ਹਾਂ ਦਾ ਮਤਲਬ ਪਾਣੀ ਨਾਲ ਸਿੱਧਾ ਕੋਈ ਸੰਬੰਧ ਨਹੀਂ ਹੈਗਾ, ਉਹਨਾਂ ਦਾ ਬਿਜਲੀ ਦੀ ਪ੍ਰੋਟੈਕਸ਼ਨ ਨਾਲ ਸੰਬੰਧ ਹੈ।
ਆਹੋ, ਇਹੀ ਤਾਂ ਗੱਲ ਹੈ ਵੀ ਸਾਰਾ ਕੁਝ ਬਿਜਲੀ ਚੋਂ ਹਿੱਸਾ ਦੇਣ ਲੱਗ ਜਾਓਗੇ ਤੁਸੀਂ ਸਾਰਾ ਉਸ ਨੂੰ, ਉਹਨਾਂ ਸਟੇਟਾਂ ਨੂੰ। ਪਹਿਲਾਂ ਵੀ ਦਿੰਦੇ ਹੋ ਤੁਸੀਂ, ਉਹਦੇ ਚੋਂ ਹਿਮਾਚਲ ਹਿੱਸਾ ਲੈ ਹੀ ਰਿਹਾ ਹੈਗਾ ਨਾ, ਬਿਜਲੀ ਦੇ ਜਨਰੇਸ਼ਨ ਚੋਂ ਹਿੱਸਾ ਲੈਂਦਾ। ਤੇ ਤੁਸੀਂ ਹੁਣ ਉਹਨਾਂ ਨੂੰ ਪੱਕੇ ਹਿੱਸੇਦਾਰ ਬਣਾਉਣੇ, ਥੱਲੇ ਥੱਲੇ ਰਾਜਸਥਾਨ ਨੂੰ ਵੀ ਹਿੱਸੇਦਾਰ ਉਹਨਾਂ ਨੇ, ਪਾਣੀ ਵੀ ਉਹਨੇ ਧੱਕੇ ਨਾਲ ਲਿਆ ਤੇ ਇਹਦੇ 'ਚ ਵੀ ਹਿੱਸੇਦਾਰੀ ਕਰਦੇ ਹੋ ਜਨਰੇਸ਼ਨ 'ਚ ਵੀ। ਪਹਿਲਾਂ ਵੀ ਮੰਗ ਰਹੇ ਆ ਉਹ, ਤੁਸੀਂ ਸਟੈਪ ਬਾਈ ਸਟੈਪ ਉਹਦਾ ਹਿੱਸੇਦਾਰੀ ਬਣਾ ਰਹੇ ਹੋ। ਇਹ ਗਲਤ ਗੱਲ ਹੈ। ਨਾਨ ਰਿਪੇਰੀਅਨ ਸਟੇਟ ਹੈ ਜਿਹਦਾ ਕੋਈ ਲੈਣਾ ਨਹੀਂ ਦੇਣਾ ਨਹੀਂ ਪੰਜਾਬ ਦੇ ਨਾਲ ਕੋਈ। ਦਰਿਆ ਪੰਜਾਬ ਦੇ ਕੀ ਪੰਜਾਬ ਨੇੜੇ ਤੇੜੇ ਨਹੀਂ ਲੱਗਦੇ ਰਾਜਸਥਾਨ ਦੇ।
ਤੇ ਸਾਰਾ ਪੰਜਾਬ ਲੰਘ ਕੇ ਤੁਸੀਂ ਰਾਜਸਥਾਨ ਨੂੰ ਪਾਣੀ ਦੇ ਰਹੇ ਹੋ ਤੇ ਹੁਣ ਤੁਸੀਂ ਉਸ ਨੂੰ BBM ਦਾ ਹਿੱਸਾ ਬਣਾ ਦਿਓ। ਇਹ ਆਪਣੇ ਆਪ 'ਚ ਵੀ ਗਲਤ ਕੰਮ ਹੋ ਰਿਹਾ। ਇਸ ਕਰਕੇ ਪਾਰਟੀਆਂ ਵੀ ਸੁੱਤੀਆਂ ਪਈਆਂ, ਉਹ ਦਾਅਵਾ ਕਰਦੀਆਂ ਵੀ ਅਸੀਂ ਪੰਜਾਬ ਦੇ ਹੱਕਾਂ ਲਈ ਲੜਾਂਗੇ, ਪੰਜਾਬ ਦੇ ਲਈ ਸਾਰਾ ਕੁਝ ਕਰਾਂਗੇ। ਕੀ ਕਰੋਗੇ? ਕੁਝ ਕੀਤਾ ਤਾਂ ਹੈ ਨਹੀਂ। ਇਦੂੰ ਵੱਡੇ ਧੱਕੇ ਕੀ ਹੋਣਗੇ ਜਿਹੜੇ ਆਹ ਸਾਰਾ ਕੁਝ ਇਹਨਾਂ ਦਿਨਾਂ 'ਚ ਹੋਇਆ, ਆਪ ਖਾਸ ਕਰਕੇ BBM ਦੇ ਕੇਸ ਵਿੱਚ ਹੋਇਆ। ਨੰਗਲ ਤੇ ਜਿੱਥੇ ਜਾ ਕੇ ਕਦੇ ਉਹ ਜਿਹੜਾ ਮਿਨਿਸਟਰ ਸੀਗਾ ਬੈਂਸ, ਉਹ ਜਾ ਕੇ ਬਹਿ ਗਿਆ, ਕਦੇ ਆਪ ਭਗਵੰਤ ਮਾਨ ਬਹਿ ਗਿਆ ਜੀ ਆ ਕੇ ਦੇਖਣ ਕੋਈ, ਉਹ ਸਾਰਾ ਕੁਝ ਉਹਨਾਂ ਨੇ ਲੈ ਲਿਆ।
Punjab ਨੂੰ ਚਾਹੀਦਾ ਨਹੀਂ ਕਿ Punjab ਨੂੰ ਚਾਹੀਦਾ ਨਹੀਂ ਕਿ ਇਸ ਮੁੱਦੇ ਦੇ ਉੱਪਰ ਸਰਬ ਪਾਰਟੀ ਮੀਟਿੰਗ ਸੱਦ ਕੇ ਜਿਹੜੇ ਦੋਨੋਂ ਸਾਰੇ ਪੰਜਾਬ ਦੇ ਪਾਰਲੀਮੈਂਟ ਮੈਂਬਰ ਉਹ ਹੀ ਇਹਦੇ ਤੇ ਆਵਾਜ਼ ਉਠਾਉਣ?
ਜ਼ਿੰਮੇਵਾਰੀ ਬਿਲਕੁਲ ਚਾਹੀਦਾ, ਬਿਲਕੁਲ ਚਾਹੀਦਾ। ਜੇ ਇਹ ਆਪੋਜੀਸ਼ਨ ਪਾਰਟੀਆਂ ਕੋਈ ਪ੍ਰੈਸ਼ਰ ਪਾਉਂਦੀਆਂ ਜਾਂ ਪ੍ਰੋਟੈਸਟ ਕਰਦੀਆਂ ਤੇ ਸ਼ਾਇਦ ਇਹਨਾਂ ਨੂੰ ਸਰਬ ਪਾਰਟੀ ਮੀਟਿੰਗ ਕਰਨੀ ਪੈਂਦੀ ਭਗਵੰਤ ਮਾਨ ਨੂੰ। ਨਹੀਂ ਕੀਤੀ ਇਹਨਾਂ ਨੇ। ਇਹ ਕੁਛ ਕਰਦੇ ਹੀ ਨਹੀਂ ਕਿ ਨਾ, ਸਟੇਟਮੈਂਟ ਇੱਕ ਦਿੱਤੀ ਹੈ, ਦੂਜੀ ਦੇਣੀ ਨਹੀਂ ਹੁੰਦੀ ਮੁੜ ਕੇ। ਤੋ ਇਸ ਕਰਕੇ ਇਹ ਸਾਰਾ ਕੁਛ ਹੈ ਨਹੀਂ ਇਹਨਾਂ ਮੇਨ ਸਟ੍ਰੀਮ ਪਾਰਟੀਆਂ ਦੇ ਵਿੱਚ। ਥੱਲੇ ਸਾਊਥ ਵਿੱਚ ਉਹ ਕਵੇਰੀ ਤੇ ਕ੍ਰਿਸ਼ਨਾ ਦੇ ਉਹ ਰੌਲੇ ਪੈਂਦੇ ਆ। ਥੱਲੇ ਸਾਊਥ 'ਚ ਬੰਦੇ ਪਾਰਟੀਆਂ ਲੈ ਲੈ ਕੇ ਸਾਰੇ ਜਾ ਕੇ ਧਰਨੇ ਦਿੰਦੇ ਆ, ਦਿੱਲੀ 'ਚ ਧਰਨੇ ਦਿੰਦੇ ਆ, MP ਉਹਨਾਂ ਦੇ ਧਰਨੇ ਦਿੰਦੇ ਆ, ਤੇ ਇੱਥੇ ਕੋਈ ਗੱਲ ਹੀ ਨਹੀਂ ਹੈ। ਤੋ ਇਸ ਕਰਕੇ ਇਹ ਸਾਰਾ ਕੁਛ, ਇਹ ਤਾਂ ਯੂਨੀਅਨ ਟੈਰੀਟਰੀ ਬਣਾਈ ਪਿਆ ਪੰਜਾਬ ਨੂੰ ਸਾਰਾ। ਤੋ ਇਸ ਕਰਕੇ ਇਸ ਲੈਵਲ ਦੀ ਟਰੀਟਮੈਂਟ ਸੈਂਟਰ ਆਪਦੀ ਮਰਜ਼ੀ ਨਾਲ ਦੇਈ ਜਾਂਦਾ। ਚਿੱਠੀ ਪੱਤਰ ਦੀ ਜਿਹੜੀ ਇਹ ਆ ਗਿਆ, ਚਿੱਠੀ ਆ ਗਈ ਹੈ ਪੰਜਾਬ ਗੌਰਮੈਂਟ ਨੂੰ, ਇਹ ਫਾਰਮੈਲਿਟੀ ਹੈ। ਇੱਕ ਦਿਨ ਸਟੇਟਮੈਂਟ ਦੇਣਗੇ, ਮੁੜ ਕੇ ਇਹ ਵੀ ਭੁੱਲ ਜਾਣਗੇ ਪੰਜਾਬ ਗੌਰਮੈਂਟ ਵਾਲੇ ਵੀ। ਕੁਛ ਵੀ ਨਹੀਂ ਇਹਨਾਂ ਨੂੰ ਤਾਂ ਆਇਆ ਵੀ ਆਹ ਸਾਰੀ ਇਲੈਕਸ਼ਨ ਵਾਲੇ ਪਾਸੇ ਇਹਨਾਂ ਦਾ ਮੂੰਹ ਹੈ ਵੀ 27 ਦੇ ਇਲੈਕਸ਼ਨਾਂ 'ਚ ਕਿਵੇਂ ਕਰੀਏ। ਬੇਸ਼ੱਕ ਬਣੇ ਨਾ ਬਣੇ, ਉਧਰ ਲਈ ਕਰਕੇ ਹੋਰ ਚੁੱਪ ਹੋ ਜਾਂਦੇ ਆ। ਤਾਂ ਕੋਈ ਵੀ ਸਟਰਗਲ ਕਿਸੇ ਵੀ ਲੈਵਲ ਤੇ ਪੰਜਾਬ ਦੇ ਹੱਕਾਂ ਲਈ ਅਸੀਂ ਪਹਿਲਾਂ ਉਮੀਦ ਵੀ ਨਹੀਂ ਕਰਦੇ ਇਸ ਤੋਂ ਵੀ ਇੱਕ ਆਮ ਆਦਮੀ ਪਾਰਟੀ ਕਰੇਗੀ, ਤੇ ਕੀਤੀ ਵੀ ਨਹੀਂ ਇਹਨਾਂ ਨੇ, ਭੁੱਲ ਕੇ ਵੀ ਨਹੀਂ ਕੀਤੀ। ਤੇ ਇਸ ਕਰਕੇ ਕਿਸੇ ਲੈਵਲ ਤੇ ਨਹੀਂ ਕੀਤੀ, ਸਾਰਾ ਕੁਝ ਡਰਾਮੇ ਬਹੁਤ ਕੀਤੇ। ਹੁਣ ਵੇਖੋ ਜਿਵੇਂ ਭਗਵੰਤ ਮਾਨ ਕਹੀ ਜਾਂਦਾ ਵੀ ਉਹ ਫਲੱਡ ਆ ਗਏ, ਕੋਈ ਗੱਲ ਨਹੀਂ ਹੈ, ਰਾਹਤ ਨਹੀਂ ਦਿੰਦੇ ਸੈਂਟਰ, ਅਸੀਂ ਨਾ ਦਿੰਦੇ, ਅਸੀਂ ਭੀਖ ਨਹੀਂ ਮੰਗਦੇ। ਉਹ ਵੀ ਤੁਹਾਡਾ ਸਟੇਟ ਦਾ ਇੱਕ ਹੱਕ ਬਣਦਾ, ਉਹ ਹੱਕ ਤਾਂ ਮੰਗੋ। ਫਲੱਡ ਅਫੈਕਟਡ ਏਰੀਆ, ਡਿਜ਼ਾਸਟਰ ਜਿਹੜਾ ਮੈਨੇਜਮੈਂਟ ਦੇ ਸਾਰਾ ਉਹਦੇ ਚੋਂ ਹੱਕ ਤੁਹਾਡਾ ਬਣਦਾ, ਕਿਉਂਕਿ ਕਾਣੇ ਹੈ। ਤਾਂ ਉਹ ਇਸ ਕਰਕੇ ਸਾਰਾ ਕੁਝ ਬੜਾ ਬੜਾ ਦੁਖਦਾਇਕ ਗੱਲਾਂ ਸਾਰੀਆਂ ਇਹ ਪੰਜਾਬ ਦੇ।
ਪਰ ਇਹਨਾਂ ਨੇ ਕੱਲ ਜਿਹੜਾ ਮੁੱਖ ਮੰਤਰੀ ਨੇ ਅਜਨਾਲੇ ਦੇ ਵਿੱਚ ਜਿਹੜਾ ਜਿਨ੍ਹਾਂ ਦਾ ਨੁਕਸਾਨ ਹੋਇਆ ਕਿਸਾਨਾਂ ਨੂੰ 20,000 ਪ੍ਰਤੀ ਏਕੜ ਦਾ ਮੁਆਵਜ਼ਾ ਦੇਣ ਸ਼ੁਰੂ ਕਰ ਦਿੱਤਾ ਹੈ। ਇਹ ਇੱਕ ਚੰਗੀ ਡਿਵੈਲਪਮੈਂਟ ਹੈ ਮੇਰਾ ਖਿਆਲ, ਇਹ ਵੀ ਸਾਨੂੰ ਧਿਆਨ 'ਚ ਰੱਖਣੀ ਚਾਹੀਦੀ ਹੈ।
ਵੇਖੋ, ਇਲੈਕਸ਼ਨ ਦਾ ਕੋਈ ਬੰਦਾ ਲੜਾਉਣਾ ਹੋਣਾ ਉੱਥੇ ਕਰਨਾ ਹੋਵੇ, ਸਾਰਿਆਂ ਨੂੰ ਦੇਵੇ, ਸਭ ਜਿੱਥੇ ਜਿੱਥੇ ਇਫੈਕਟ ਹੋਇਆ, 5 ਲੱਖ ਏਕੜ ਇਫੈਕਟ ਹੋਇਆ ਹੈਗਾ ਸਾਰਾ। 5 ਲੱਖ ਵਾਲਿਆਂ ਨੂੰ ਸਾਰਿਆਂ ਨੂੰ ਵੀ ਤੁਸੀਂ ਆਓ, ਚੈੱਕ ਲਓ, ਸਾਰੇ ਆਓ, ਸਾਰੇ ਤਾਂ ਕਹਿ ਦਈਏ। ਉੱਥੇ ਥੋੜ੍ਹੇ ਜਿਹੇ ਏਰੀਆ 'ਚ ਕਿਸੇ ਪਾਕਟ 'ਚ ਵੰਡਿਆ ਇਹਨਾਂ ਨੇ। ਇਹ ਇਸੇ ਤਰੀਕੇ ਨਾਲ ਕਰਦੇ ਹੁੰਦੇ, ਜਿਹੜੇ ਲੱਕੀ ਆ ਵੀ ਜਿਨ੍ਹਾਂ ਨੂੰ ਮਿਲ ਗਿਆ ਉੱਥੇ, ਬਾਕੀ ਸਾਰੇ ਬਦਕਿਸਮਤ ਆ, ਸਾਰੇ ਰਹਿ ਜਾਣਗੇ। ਪਹਿਲਾਂ ਵੀ ਇਸੇ ਤਰੀਕੇ ਨਾਲ ਹੀ ਕੀਤਾ, ਕਿਉਂ ਨਾ ਸਾਰਾ ਪ੍ਰਾਪੋਗੰਡੇ ਲਈ ਇਹ ਸਾਰਾ ਕੁਝ ਕਰਦੇ ਆ। ਓਨਾ ਕੁ ਪ੍ਰਾਪੋਗੰਡਾ ਦਿਖਾਤਾ ਉੱਥੇ ਸਾਰਾ। ਉਹ ਹੁਣ ਆਪਾਂ ਨੂੰ ਇਸ ਗੱਲ ਦੀ ਖੋਜ ਕਰਨੀ ਪਊਗੀ ਸਾਰੀ ਵੀ ਉੱਥੇ ਕਿਉਂ ਕੀਤਾ, ਹੋਰ ਥਾਂ ਨਹੀਂ ਚੁਣੇ, ਗੁਰਦਾਸਪੁਰ ਨਹੀਂ ਚੁਣਿਆ, ਅਜਨਾਲਾ।
ਕਿਉਂ ਨੇੜੇ ਤਰਨ ਤਾਰਨ ਦੀ ਚੋਣ ਵੀ ਤਾਂ ਹੈਗੀ ਹੈ ਨਾ।
ਹਾਂ, ਬਸ ਫਿਰ ਠੀਕ ਆ, ਉਹੀ ਜ਼ਿਲ੍ਹਾ ਚੁਣਿਆ ਤਰਨਤਾਰਨ ਜਾਂ ਅੰਮ੍ਰਿਤਸਰ ਦੇ ਵਿੱਚ ਹੈ ਤਾਂ ਇਸ ਕਰਕੇ ਅਜਨਾਲਾ ਚੁਣ ਲਿਆ। ਤੇ ਨਾਲੇ ਕੁਝ ਬੰਦਿਆਂ ਨੂੰ ਦੇ ਦੇ ਟੋਕਨ, 5 ਕਰੋੜ ਰੁਪਈਆ ਖਰਚ ਕਰਤਾ। ਇਹ ਸਾਰਾ ਕੁਝ ਵੀ ਕੈਲਕੂਲੇਸ਼ਨਾਂ ਗਿਣਤੀ ਮਿੰਤੀ ਦੀਆਂ ਇਹਦੇ ਕਰਕੇ, ਚੋਣਾਂ ਕਰਕੇ ਹੀ ਆ ਸਾਰੀਆਂ, ਚੋਣਾਂ ਕਰਕੇ ਪੇਮੈਂਟ ਕਰਦੇ ਆ।
ਤੇ ਚਲੋ ਮੈਂ ਹਾਂਜੀ।
ਅੰਮ੍ਰਿਤਸਰ 'ਚ 5-10 ਕਰੋੜ ਹੋਰ ਵੰਡ ਦੇਣਗੇ, ਅੰਮ੍ਰਿਤਸਰ 'ਚ ਵੰਡਣਗੇ, ਗੁਰਦਾਸਪੁਰ 'ਚ ਨਹੀਂ ਵੰਡਣਗੇ। ਹਾਂਜੀ,
ਮੈਂ ਵਾਪਸ ਉਸੇ ਕੇਸ ਤੇ ਆਉਣਾ BBMB ਵਾਲਾ। ਮੇਰਾ ਖਿਆਲ ਇਹ ਜਿਹੜਾ ਮਾਮਲਾ ਪੰਜਾਬ ਸਰਕਾਰ ਲਈ ਇਹ ਟੈਸਟ ਕੇਸ ਨਹੀਂ ਬਣ ਗਿਆ?
ਟੈਸਟ ਕੇਸ ਸਾਰੇ ਹੀ ਇਹਦੇ 'ਚ ਫੇਲ ਹੋਏ ਆ, ਵੈਸੇ ਹੀ ਫੇਲ ਹੋਏ ਆ, ਪਹਿਲਾਂ ਵੀ ਫੇਲ ਹੋਏ ਆ ਸਾਰੇ। ਮੈਨੂੰ ਲੱਗਦਾ ਜਿਹੜੀ ਸਾਡੀ ਪੋਲੀਟੀਕਲ ਕਲਾਸ ਆ, ਸਾਰੀ ਫੇਲ ਹੋਈ ਆ ਇਹਦੇ ਤੇ। ਇਹ ਤਾਂ ਸਾਰੇ ਜਿਹੜੇ ਉੱਤੋਂ ਮਤਲਬ ਕਿ ਗੋਂਗਲੂਆਂ ਤੋਂ ਮਿੱਟੀ ਝਾੜਦੇ ਆ, ਉਂਝ ਕੁਛ ਨਹੀਂ ਕੀਤਾ ਕਿਸੇ ਪਾਰਟੀ ਨੇ, ਨਹੀਂ ਕੀਤਾ, ਆਪੋਜੀਸ਼ਨ ਨਹੀਂ ਕੀਤਾ। ਦੂਸਰਿਆਂ ਦਾ ਤਾਂ ਮੰਨੀ ਜਾਂਦੇ ਆ ਵੀ ਇਹਨਾਂ ਨੇ ਤਾਂ ਕੁਛ ਕਰਨਾ ਹੀ ਨਹੀਂ, ਇਹਨਾਂ ਦਾ ਤਾਂ ਏਜੰਡੇ ਤੇ ਵੀ ਨਹੀਂ ਹੈ। ਇਹ ਤਾਂ ਪੋਲੀਟੀਕਲ ਕੇਜਰੀਵਾਲ ਦੀ ਤਾਂ ਬੀ ਟੀਮ ਹੈ ਸਾਰੀ, ਰੂਲਿੰਗ ਹਾਕਮ ਜਿਹੜੀ ਬੀਜੇਪੀ ਹੈ, ਉਹਨਾਂ ਦੀ ਬੀ ਟੀਮ ਇਹ ਹੈ। ਤੇ ਉਹ ਤੇ ਇਹ ਤਾਂ ਕੰਮ ਹੀ ਇਹੀ, ਉਮੀਦ ਹੀ ਇਹੀ ਕੀਤੀ ਜਾ ਸਕਦੀ, ਡਰਾਮੇ ਬਹੁਤ ਕਰ ਲੈਂਦੇ ਆ, ਉਹ ਕਰੀ ਜਾਂਦੇ ਆ। ਹਾਂਜੀ।